ਓ ਰਾਤ ਹਨੇਰੀ ਆ ਗਈ ਓ ਭਰਾਵੋ, ਹਨੇਰੀ ਨੇ ਬੜਾ ਨੁਕਸਾਨ ਕੀਤਾ ਓਏ। ਆਹ ਵੇਖ ਲਾ, ਡੇਕ ਸੀ ਇੱਥੇ ਲੱਗੀ, ਹੈਂ, ਥੜਾ ਬਣਾਇਆ ਸੀ, ਕਿਤੇ ਬਹਿ ਕੇ ਵੀਡੀਓ ਵੂਡੀਓ ਬਣਾ ਲਈ ਦੀ, ਛਾਵੇਂ ਬਹਿ ਜਾਈਦਾ ਸੀ। ਕਿਉਂ ਲੱਡੂਆ? ਆ ਰਾਤ ਵੇਲਾ ਹਨੇਰੀ ਨੇ ਮਾਰੀ ਓ ਲੱਦ ਕੇ, ਮੋਛੇ ਵੱਢ ਕਰਤੀ ਓ ਮਿੱਤਰੋ ਓਏ। ਵਿਚਾਲੀ ਵਿਚਾਲ ਭੰਨਤੀ ਡੇਕ ਓਏ, ਵੇਖ ਓਏ। ਆਹਾ ਹਾ ਹਾ। ਓਏ ਹੋਏ ਹੋਏ ਹੋਏ। ਵੇ ਆਹ ਬਾਹਰ ਹੀ ਗੇਟ ਹੀ ਬੰਦ ਕੀਤਾ ਪਿਆ, ਜੇ ਅੰਦਰ ਆਪਾਂ ਕੋਠੜੀ ਦੇ ਅੰਦਰ ਵੜਨਾ ਹੋਵੇ ਕਮਰੇ ਦੇ, ਮੋਟਰ ਕਿਵੇਂ ਚਲਾਵਾਂਗੇ ਤੇ ਬੰਦ ਕਿਵੇਂ ਕਰਾਂਗੇ? ਓਏ ਹੋਏ ਹੋਏ ਹੋਏ, ਇਹਨੂੰ ਤਾਂ ਵੱਢ ਕੇ ਅਮਲੀਆ ਪਾਸੇ ਕਰਨਾ ਪੈਣਾ। ਇੱਧਰ ਵੇਖ ਝੋਨੇ 'ਚ ਕਿੱਥੋਂ ਤਾਈਂ ਗਈ ਆ। ਓਏ ਹੋਏ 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 ਹੋਏ, ਤੁਹਾਡਾ ਭਲਾ ਹੋਵੇ, ਬੜਾ ਨੁਕਸਾਨ ਕਰਤਾ। ਬੜੀ ਡੇਕ ਸੀ, ਬੜੀ ਛਾਂ ਸੀ। ਇਹਨੂੰ ਮੇਰੇ ਖਿਆਲ ਅਮਲੀਆ ਭੁੱਗੀ ਲੱਗ ਗਈ ਆ। ਭੁੱਗੀ ਕਹਿੰਦੇ ਹੁੰਦੇ, ਘੁੱਗੀ, ਉਹ ਲੱਗ ਗਈ ਆ। ਲੈ ਵੀ ਮਿੱਤਰੋ, ਕਮੈਂਟਾਂ ਵਿੱਚ ਮੈਨੂੰ ਐਂ ਦੱਸਿਓ ਵੀ ਇੱਥੇ ਨਾ ਹੁਣ ਇਹ ਤਾਂ ਕੰਮ ਹੋਇਆ ਪਿਆ ਖਰਾਬ, ਬਸ ਆਹ ਹੀ ਰਹਿ ਗਈ ਡੇਕ ਇੰਨੀ ਕੁ, ਪਹਿਲਾਂ ਵੀ ਟੁੱਟ ਗਈ ਸੀ ਤੇ ਥੜੇ ਤੇ ਆਈ ਪਈ ਆ ਧੁੱਪ। ਹੁਣ ਐਂ ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ ਵੀ ਆਪਾਂ ਇੱਥੇ ਦਰਖਤ ਕਿਹੜਾ ਲਾਈਏ, ਜਿਹੜਾ ਦਰਖਤ ਬਾਹਲਾ ਗੰਦ ਵੀ ਨਾ ਮਾਰੇ ਤੇ ਛਾਂ ਵੀ ਥੜੇ ਤੇ ਰਵੇ। ਇੱਥੇ ਬਹਿ ਕੇ ਵੀਡੀਓ ਵੂਡੀਓ ਕਈ ਵਾਰ ਬਣਾਉਣੀ ਹੁੰਦੀ ਆ, ਛਾਵੇਂ ਬਹਿਣਾ ਹੁੰਦਾ, ਤੇ ਕਿਹੜਾ ਦਰਖਤ ਲਾਇਆ ਜਾਵੇ? ਮੇਰਾ ਤਾਂ ਇਰਾਦਾ ਵੀ ਇੱਥੇ ਥੜੇ ਦੇ ਨੇੜੇ ਜੇ ਲਾਈਏ, ਜਿਹੜੀ ਛਾਂ ਰਵੇ ਉੱਤੇ। ਜੇ ਐਂ ਦੂਰ ਲਾਉਣੇ ਆ, ਫਿਰ ਉੱਥੇ ਛਾਂ ਨਹੀਂ ਆਉਣੀ। ਕਿਹੜਾ ਦਰਖਤ ਲਾਇਆ ਜਾਵੇ ਯਾਰ, ਦੱਸਿਓ ਫਿਰ, ਇਹ ਸੋਚਦੇ ਆ। ਕੋਈ ਤਾਂ ਕਹਿੰਦਾ ਅੰਬ ਲਾ ਦਿਓ, ਕੋਈ ਕੁਛ ਕਹਿੰਦੇ ਆ, ਕੋਈ ਡੇਕ ਕਹਿੰਦੇ ਆ, ਕੋਈ ਨਿੰਮ ਆ। ਤੁਸੀਂ ਦੱਸਿਓ ਵੀ ਕਿਹੜਾ ਦਰਖਤ ਇੱਥੇ, ਇੱਕ ਦੋ ਦਰਖਤ ਲਾਏ ਜਾਣ। ਹੁਣ ਮਤਲਬ ਇਹ ਡੇਕ ਦਾ ਤਾਂ ਕੰਮ ਖਰਾਬ ਹੀ ਆ, ਸਤਨਾਮ ਹੀ ਆ। ਆਹ ਹੀ ਰਹਿ ਗਈ ਆ ਮਾੜੀ ਜਿਹੀ, ਇੱਕ ਬੰਦਾ ਬੈਠਣ ਦੀ ਛਾਂ। ਚਲੋ ਵੀ ਆਪਾਂ ਇਹਨੂੰ ਆ ਛਾਂਗ ਛੂੰਗ ਕੇ ਤੇ ਗੱਡੀ ਤੇ ਆ ਲੱਦ ਲਈਏ। ਹੈਂ, ਠੀਕ ਆ ਵੀ, ਬਹੁਤ ਬਹੁਤ ਵੀ ਧੰਨਵਾਦ। ਲੱਡੂ ਰਾਮਾ, ਕੁਹਾੜੀ ਜਿਹੀ ਲੈ ਕੇ ਰਾ ਆਪਣੀ ਆਰੀ ਤੇ ਕੁਹਾੜੀ, ਇਹਦੇ ਨਾਲ ਲਾਹੀਏ ਕਰਾਂ ਟਾਹਣੀਆਂ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ।